ਇੱਕ ਪਾਸੇ ਸ਼ੰਭੂ ਬਾਰਡਰ ਦੇ ਉੱਤੇ ਫੋਰਸਸ ਵੱਲੋਂ, ਪੈਰਾਮਿਲਟਰੀ ਫੋਰਸਸ ਵੱਲੋਂ ਤਿਆਰੀਆਂ ਕੀਤੀਆਂ ਗਈਆਂ, ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ, ਪਲਾਸਟਿਕ ਦੀਆਂ ਗੋਲੀਆਂ ਸਿੱਟੀਆਂ ਜਾ ਰਹੀਆਂ, ਤਾਂ ਦੂਸਰੇ ਪਾਸੇ ਕਿਸਾਨਾਂ ਵੱਲੋਂ ਵੀ ਤਿਆਰੀ ਕਰ ਲਈ ਗਈ ਆ। ਜੋ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਉਹਨਾਂ ਨੂੰ ਦਬਾਉਣ ਦੇ ਲਈ ਤੇ ਅੱਗੇ ਵਧਣ ਦੇ ਲਈ ਟਰੈਕਟਰ ਕੀ ਤਿਆਰ ਕੀਤੇ ਜਾ ਰਹੇ ਨੇ। ਟਰੈਕਟਰ ਬੋਰੀਆਂ ਪਾ ਕੇ, ਬੋਰੀਆਂ ਗਿੱਲੀਆਂ ਕਰਕੇ ਟਰੈਕਟਰ ਤਿਆਰ ਕੀਤੇ ਜਾ ਰਹੇ ਨੇ ਤੇ ਉਸ ਤੋਂ ਬਾਅਦ ਜਿਹੜਾ Delhi ਵੱਲ ਜਾਂ ਅੰਬਾਲੇ ਵੱਲ, ਹਰਿਆਣੇ ਵੱਲ ਕੂਚ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਦੇਖੋ, ਬੋਰੀਆਂ ਪਾ ਲੀਆਂ ਟਰੈਕਟਰਾਂ ਦੇ ਉੱਤੇ, ਪਰਨੇ ਗਿੱਲੇ ਕਰ ਲਏ ਨੇ ਤੇ ਅੱਗੇ ਵਧਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਤੇ ਪਿੱਛੇ ਵੀ ਇੱਕ ਟਰੈਕਟਰ ਤਿਆਰ ਹੋ ਰਿਹਾ, ਉਹ ਥੋੜਾ ਹਾਈਟੈਕ ਟਰੈਕਟਰ ਹੈਗਾ। ਟਰੈਕਟਰ ਨੂੰ ਪੂਰੀ ਤਰੀਕੇ ਨਾਲ ਬੋਰੀਆਂ ਨਾਲ ਢੱਕ ਦਿੱਤਾ ਤੇ ਬੋਰੀਆਂ ਨਾਲ ਢੱਕ ਕੇ ਤਿਆਰੀਆਂ ਕੀਤੀਆਂ ਗਈਆਂ ਅੱਗੇ ਕੂਚ ਕਰਨ ਦੀਆਂ। ਤਾਂ ਲਗਭਗ ਤਿਆਰੀਆਂ ਤੇਜ਼ ਹੋ ਚੁੱਕੀਆਂ। ਇੱਧਰ ਦੇਖੋ, ਪਿੱਛੇ ਲੋਹੇ ਦੀਆਂ ਵੱਡੀਆਂ ਤਾਰਾਂ ਨੇ, ਅਗਰ Barricade ਖਿੱਚਣੇ ਪੈ ਗਏ ਤਾਂ ਖਿੱਚ ਕੇ ਇੱਧਰ ਲਿਆਉਣੇ ਪੈ ਗਏ ਤਾਂ ਲੈ ਕੇ ਆਉਣਗੇ। ਤਾਂ ਇਹ ਤਿਆਰੀਆਂ ਕੀਤੀਆਂ ਜਾ ਰਹੀਆਂ ਫੋਰਸਸ ਵੱਲੋਂ। ਤਾਂ ਦੇਖੋ, ਇਹ ਸ਼ੰਭੂ ਬਾਰਡਰ ਦਾ ਇਸ ਸਮੇਂ ਦਾ ਸਿਨੈਰੀਓ ਹੈਗਾ। ਸ਼ੰਭੂ ਬਾਰਡਰ ਦੇ ਉੱਤੇ ਇਹ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਬੋਰੀਆਂ ਦੇ ਨਾਲ ਟਰੈਕਟਰ ਪੂਰੇ ਤਰੀਕੇ ਨਾਲ ਢੱਕ ਦਿੱਤੇ ਗਏ ਨੇ ਤਾਂ ਕਿ ਆਂਸੂ ਗੈਸ ਦੇ ਗੋਲਿਆਂ ਦਾ ਕੋਈ ਅਸਰ ਨਾ ਹੋਵੇ। ਲੋਹੇ ਦੀਆਂ ਤਾਰਾਂ ਲਗਾ ਦਿੱਤੀਆਂ ਗਈਆਂ ਨੇ ਤੇ ਪਿੱਛੇ ਵੱਡੇ ਟਰੈਕਟਰ ਪਿੱਛੇ ਵੱਡੇ ਟਰੈਕਟਰ ਜਿਹੜੇ ਹੈਗੇ ਆ ਤਿਆਰ ਕਰਕੇ ਲਿਆਂਦੇ ਗਏ ਨੇ। ਤਾਂ ਇਹ Delhi ਕੂਚ ਦੀ ਤਿਆਰੀ ਆ। ਇਹ ਦੇਖੋ, Delhi ਕੂਚ ਲਈ ਇੱਕ ਵੱਡਾ ਟਰੈਕਟਰ ਜਿਹੜਾ ਹੈਗਾ ਉਹ ਤਿਆਰ ਕਰਕੇ ਲਿਆਂਦਾ ਗਿਆ ਤਾਂ ਕਿ Delhi ਕੂਚ ਕੀਤਾ ਜਾ ਸਕੇ, ਹਰਿਆਣੇ ਦੇ ਵਿੱਚ ਐਂਟਰ ਕੀਤਾ ਜਾ ਸਕੇ। ਇਹ ਤਸਵੀਰ ਹੈ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਸ਼ੰਭੂ ਬਾਰਡਰ ਦੀ ਤਸਵੀਰ ਹੈ। ਤਾਂ ਤਿਆਰੀਆਂ ਪੂਰੀਆਂ ਫੁੱਲ ਹੈ, ਮੁਕੰਮਲ ਤਿਆਰੀਆਂ ਨੇ ਤੇ ਹੁਣ ਤਿਆਰੀ ਕੀਤੀ ਜਾ ਰਹੀ ਹੈ ਹਰਿਆਣੇ ਦੇ ਵਿੱਚ ਐਂਟਰ ਹੋ ਕੇ Delhi ਕੂਚ ਦੀ। ਤਾਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹੋਰ ਵੀ ਅਪਡੇਟ ਇਸ ਮੋਰਚੇ ਦੇ ਨਾਲ, ਇਸ Delhi ਕੂਚ ਦੇ ਨਾਲ ਜੁੜੀ ਹੋਈ ਤੁਹਾਨੂੰ ਦਿੰਦੇ ਰਵਾਂਗੇ। ਹਾਲ ਫਿਲਹਾਲ ਦੇ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਇੰਦਰਜੀਤ ਦੇ ਨਾਲ ਰਵਿੰਦਰ ਮੀਤ, PTC News, Shambhu border, Ambala.